ਸਿੱਧ ਆਖ ਰਹੇ ਨੇ, ਕਹਿੰਦੇ ਨੇ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਪਹਿਲਾਂ ਤਾਂ ਤੁਸੀਂ ਗ੍ਰਹਿਸਤ ਧਰਮ ਨੂੰ ਧਾਰਨ ਕੀਤਾ, ਉਸ ਤੋਂ ਬਾਅਦ ਗ੍ਰਹਿਸਤ ਧਰਮ ਛੱਡ ਕਰਕੇ ਫਿਰ ਵਿਰਾਗੀ ਤਿਆਗੀ ਹੋ ਕਰਕੇ ਉਦਾਸੀਆਂ ਕਰਦੇ ਰਹੇ। ਫਿਰ ਉਸ ਤੋਂ ਬਾਅਦ ਫਿਰ ਤੁਸੀਂ ਗ੍ਰਹਿਸਤ ਧਰਮ ਨੂੰ ਧਾਰਨ ਕਰ ਲਿਆ ਹੈ, ਫਿਰ ਪਰਿਵਾਰ ਵਿੱਚ ਆਣ ਕਰਕੇ ਬੈਠ ਗਏ ਹੋ। ਇਹ ਕਿਸ ਤਰ੍ਹਾਂ ਦਾ ਤੁਹਾਡਾ ਵਰਤਾਰਾ ਹੈ? ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਣ ਲੱਗੇ, ਕਹਿੰਦੇ ਅਸੀਂ ਤਾਂ ਮਾਇਆ ਦੇ ਵਿੱਚ ਉਦਾਸ ਰਹਿਣ ਦਾ ਜਿਹੜਾ ਵਰਤਾਰਾ ਹੈ, ਸਿਧਾਂਤ ਹੈ, ਉਸ ਨੂੰ ਮੁੱਖ ਰੱਖਿਆ ਹੈ ਕਿ ਪਰਿਵਾਰ ਵਿੱਚ ਰਹਿ ਕਰਕੇ ਪਰਮਾਤਮਾ ਦੀ ਬੰਦਗੀ ਕਰਨੀ, ਪਰਿਵਾਰ ਨੂੰ ਤਿਆਗਣਾ ਨਹੀਂ ਹੈ। ਘਰ ਬਾਰੀ ਹੋਏ ਵਰਤਿਆ, ਘਰ ਪਰਿਵਾਰ ਵਿੱਚ ਰਹਿ ਕਰਕੇ ਦਸਾਂ ਨੋਹਾਂ ਦੀ ਕਿਰਤ ਕਰਕੇ ਸੋ ਗਿਰਹੀ ਗੰਗਾ ਕਾ ਨੀਰ ਦੇ ਮਹਾਂਵਾਕਾਂ ਦੇ ਅਨੁਸਾਰ ਆਪਣਾ ਜੀਵਨ ਸਫਲਾ ਕਰਕੇ ਲੋਕ ਤੇ ਪਰਲੋਕ ਦੇ ਵਿੱਚ ਸੁਰਖਰੂ ਹੋਣਾ ਹੈ। ਪਰ ਤੁਹਾਡੀ ਹਾਲਤ ਜਿਹੜੀ ਹੈ, ਇਹ ਇਸ ਤਰ੍ਹਾਂ ਦੀ ਹੈ ਕਿ ਨਾ ਤੁਹਾਨੂੰ ਨਿਰੰਕਾਰ ਦੀ ਪ੍ਰਾਪਤੀ ਹੋਈ ਹੈ, ਨਾ ਹੀ ਤੁਹਾਨੂੰ ਸੰਸਾਰ ਦੇ ਭੋਗਾਂ ਦੀ ਪ੍ਰਾਪਤੀ ਹੋਈ ਹੈ, ਨਾ ਤੁਹਾਨੂੰ ਸੰਸਾਰ ਮਿਲਿਆ, ਨਾ ਹੀ ਤੁਹਾਨੂੰ ਨਿਰੰਕਾਰ ਮਿਲਿਆ, ਨਾ ਹੀ ਤੁਸੀਂ ਆਪਣੇ ਹੰਕਾਰ ਨੂੰ ਦੂਰ ਕਰਕੇ ਰੱਬ ਦੇ ਨਾਲ ਤੁਹਾਡਾ ਮਿਲਾਪ ਹੋਇਆ ਹੈ, ਤੇ ਨਾ ਹੀ ਘਰ ਪਰਿਵਾਰ ਵਿੱਚ ਰਹਿ ਕਰਕੇ ਤੁਸੀਂ ਸੰਸਾਰ ਦੇ ਸੁੱਖ ਭੋਗੇ ਨੇ। ਦੋਹਾਂ ਪਾਸਿਓਂ ਦੀ ਤੁਸੀਂ ਖਾਲੀ ਰਹੇ, ਅਸੀਂ ਦੋਵਾਂ ਪਾਸਿਓਂ ਦੇ ਸੁੱਖ ਲਏ ਨੇ। ਇਸ ਕਰਕੇ ਤੁਹਾਡਾ ਜਿਹੜਾ ਰਸਤਾ ਹੈ, ਤੁਸੀਂ ਫਿਰ ਘੁੰਮ ਫਿਰ ਕੇ ਗ੍ਰਹਿਸਤੀਆਂ ਕੋਲ ਹੀ ਜਾਂਦੇ ਹੋ ਮੰਗਣ ਵਾਸਤੇ। ਜਿੰਨੇ ਵੀ ਸੰਸਾਰ ਦੇ ਧਰਮ ਨੇ, ਇਹ ਗ੍ਰਹਿਸਤੀਆਂ ਦੇ ਸਿਰ ਤੇ ਹੀ ਚੱਲ ਰਹੇ ਨੇ। ਜਿੰਨੇ ਮੰਦਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਚਰਚ ਨੇ, ਇਹ ਗ੍ਰਹਿਸਤੀ ਦਾਨ ਦਿੰਦੇ ਨੇ ਤਾਂ ਹੀ ਚੱਲ ਰਹੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਗ੍ਰਹਿਸਤੀ ਦਾਨ ਨਾ ਦੇਣ ਤੇ ਅੱਜ ਹੀ ਸਾਧ ਸੰਗਤ ਜੀ ਧਰਮ ਜਿਹੜਾ ਹੈ, ਜਿਸ ਨੂੰ ਧਰਮ ਆਖ ਰਹੇ ਨੇ ਲੋਕੀ, ਇਹ ਸਾਰੇ ਹੀ ਬੰਦ ਹੋ ਜਾਣ। ਪੈਸਿਆਂ ਕਰਕੇ ਚੱਲ ਰਿਹਾ ਹੈ ਤੇ ਪੈਸਾ ਸੰਗਤ ਦਿੰਦੀ ਹੈ। ਗ੍ਰਹਿਸਤੀ ਦਹਾਂ ਨੋਹਾਂ ਦੀ ਕਿਰਤ ਕਰਕੇ ਸਾਧ ਸੰਗਤ ਜੀ ਪੈਸੇ ਕਮਾ ਕਰਕੇ ਤਾਂ ਇਹ ਧਰਮ ਚੱਲ ਰਿਹਾ ਹੈ। ਨਹੀਂ ਤਾਂ ਜਿਹੜੇ ਤਿਆਗੀ ਨੇ, ਵਿਰਾਗੀ ਨੇ, ਜੰਗਲਾਂ 'ਚ ਬੈਠੇ ਨੇ, ਉਹਨਾਂ ਨੂੰ ਕੌਣ ਜਾਣਦਾ ਹੈ? ਉਹਨਾਂ ਦਾ ਕੌਣ ਨਾਮ ਲੈ ਰਿਹਾ ਹੈ? ਉਹਨਾਂ ਦੇ ਸਿਰ ਦੇ ਉੱਤੇ ਕਿਹੜਾ ਧਰਮ ਚੱਲ ਰਿਹਾ ਹੈ? ਕਿੰਨੇ ਕੁ ਲੋਕ ਉਹਨਾਂ ਦੇ ਮਗਰ ਨੇ? ਇਸ ਕਰਕੇ ਜਿੰਨੇ ਵੀ ਧਰਮ ਨੇ, ਭਾਵੇਂ ਅਸਾਧਾਰਨ ਧਰਮ ਨੇ, ਭਾਵੇਂ ਸਧਾਰਨ ਧਰਮ ਨੇ, ਸਾਰੇ ਹੀ ਗ੍ਰਹਿਸਤੀਆਂ ਕਰਕੇ ਚੱਲ ਰਹੇ ਨੇ। ਇਸ ਕਰਕੇ ਗ੍ਰਹਿਸਤ ਧਰਮ ਸਾਧ ਸੰਗਤ ਜੀ ਸ਼੍ਰੋਮਣੀ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖਿਆ ਦਿੱਤੀ। ਪਰ ਜਿੱਥੇ ਸਾਧ ਸੰਗਤ ਜੀ ਗਿਆਨ ਦੀ ਸਿੱਖਿਆ ਦਿੱਤੀ, ਉੱਥੇ ਨਾਲ ਦੀ ਨਾਲ ਕਰਾਮਾਤ ਵੀ ਗੁਰੂ ਮਹਾਰਾਜ ਜੀ ਨੇ ਵਿਖਾਈ ਹੈ।
ਇਹ ਕਰਾਮਾਤ ਵਿਖਾਉਣ ਲੱਗੇ, ਆਖਣ ਲੱਗੇ, ਮਹਾਰਾਜ, ਅਸੀਂ ਲੁਕਦੇ ਹਾਂ, ਤੁਸੀਂ ਸਾਨੂੰ ਲੱਭੋ। ਇਹ ਸਾਧ ਸੰਗਤ ਜੀ, ਕਿਸੇ ਦੀ 200 ਸਾਲ ਦੀ ਉਮਰ ਹੈ, ਕਿਸੇ ਦੀ 500 ਸਾਲ ਦੀ ਉਮਰ ਹੈ, ਕਿਸੇ ਦੀ 1100 ਸਾਲ ਦੀ ਉਮਰ ਹੈ। ਵੱਡੇ ਵੱਡੇ ਬਜ਼ੁਰਗਾਂ ਵਰਗੇ ਇਹਨਾਂ ਦੇ ਸਰੀਰ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਧਖੜ ਉਮਰ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬਾਲਾ ਆਖਦੇ ਨੇ, ਭਾਵ ਕਿ ਬੱਚਾ ਆਖਦੇ ਨੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਆਖਦੇ ਨੇ, ਅਸੀਂ ਸੋ ਲੁਕਦੇ ਹਾਂ, ਤੁਸੀਂ ਸਾਨੂੰ ਲੱਭੋ। ਇਹ ਸਾਧ ਸੰਗਤ ਜੀ, ਕੋਈ ਅਣੂ ਹੋ ਕਰਕੇ ਆਕਾਸ਼ ਵਿੱਚ ਉੜ ਗਿਆ। ਕਿਸੇ ਨੇ ਸਾਧ ਸੰਗਤ ਜੀ ਮੱਖੀ ਬਣ ਕਰਕੇ ਫੁੱਲ ਦੇ ਵਿੱਚ ਸਾਧ ਸੰਗਤ ਜੀ ਬੈਠ ਗਿਆ। ਕੋਈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪੰਛੀ ਬਣ ਕਰਕੇ ਆਕਾਸ਼ ਵਿੱਚ ਕਿਸੇ ਨੇ ਉਡਾਰੀ ਮਾਰ ਲਈ ਹੈ। ਕੋਈ ਕੁਝ ਬਣ ਗਿਆ, ਕੋਈ ਕੁਝ ਬਣ ਗਿਆ, ਕੋਈ ਉੱਤਰ ਦਿਸ਼ਾ ਵੱਲ ਗਿਆ ਹੈ, ਕੋਈ ਪੂਰਬ ਦਿਸ਼ਾ ਵੱਲ ਗਿਆ ਹੈ, ਕੋਈ ਸਾਧ ਸੰਗਤ ਜੀ ਦੱਖਣ ਦਿਸ਼ਾ ਵੱਲ ਚਲਿਆ ਗਿਆ, ਕੋਈ ਸਾਧ ਸੰਗਤ ਜੀ ਪਤਾਲ ਵਿੱਚ ਜਾ ਕਰਕੇ ਲੁਕ ਗਿਆ ਹੈ। ਇਸੇ ਤਰ੍ਹਾਂ ਜਿੱਥੋਂ ਜਿੱਥੋਂ ਕਿਸੇ ਦੀ ਸ਼ਕਤੀ ਸੀ, ਕਿਸੇ ਕੋਲ ਸਿੱਧੀ ਸੀ, ਉਹ ਸਿੱਧੀ ਦੇ ਬਲ ਦੇ ਨਾਲ ਇਹਨਾਂ ਨੇ ਸਾਧ ਸੰਗਤ ਜੀ ਆਪਣਾ ਆਪਣਾ ਰੂਪ ਵਟਾ ਲਿਆ ਹੈ, ਲੁਕ ਗਏ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿੰਨੇ ਸਿੱਧ ਸਾਧ ਸੰਗਤ ਜੀ ਜਿੱਥੇ ਕਿਤੇ ਲੁਕੇ ਸਨ, ਉਨੇ ਹੀ ਸਰੀਰ ਧਾਰਨ ਕਰ ਲਏ। ਉਹਨਾਂ ਦੀਆਂ ਸਾਰੀਆਂ ਸਾਧ ਸੰਗਤ ਜੀ ਮੁੱਛਾਂ ਫੜ ਕਰਕੇ, ਜਿਵੇਂ ਗਊਆਂ ਦਾ ਵੱਗ ਇਕੱਠਾ ਕਰ ਲਈਦਾ ਇੱਕ ਪਾਸੇ, ਇਸੇ ਤਰ੍ਹਾਂ ਹੀ ਸਾਰੇ ਸਿੱਧ ਜਿਹੜੇ ਨੇ ਸਾਧ ਸੰਗਤ ਜੀ ਸਾਰੀਆਂ ਦੀਆਂ ਮੁੱਛਾਂ ਫੜ ਕਰਕੇ ਇੱਕ ਪਾਸੇ ਸਾਰਿਆਂ ਨੂੰ ਇਕੱਠਿਆਂ ਕਰ ਲਿਆ। ਜਦੋਂ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਾਰੀ ਆਈ, ਸਿੱਧ ਆਖਣ ਲੱਗੇ, ਮਹਾਰਾਜ, ਹੁਣ ਤੁਸੀਂ ਲੁਕੋ ਤੇ ਅਸੀਂ ਤੁਹਾਨੂੰ ਲੱਭਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਜੇ ਤੁਹਾਡੇ ਤੋਂ ਮੈਂ ਨਾ ਲੱਭ ਸਕਾਂ ਤੇ ਤੁਸੀਂ 5 ਪੈਸੇ ਜਾਂ ਟਕਾ ਰੱਖ ਕਰਕੇ ਅਰਦਾਸ ਕਰਨੀ ਹੈ, ਧਰਤੀ ਤੇ ਮੱਥਾ ਟੇਕਣਾ, ਮੈਂ ਉਸੇ ਵੇਲੇ ਪ੍ਰਗਟ ਹੋ ਜਾਵਾਂਗਾ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਰੇ ਸਾਧ ਸੰਗਤ ਜੀ ਤੱਤ ਜਿਹੜੇ ਨੇ ਮਿੱਟੀ, ਪਾਣੀ, ਅਗਨੀ, ਹਵਾ ਤੇ ਆਕਾਸ਼, ਪੰਜਾਂ ਤੱਤਾਂ ਨੂੰ ਪੰਜਾਂ ਤੱਤਾਂ ਦੇ ਵਿੱਚ ਮਿਲਾ ਦਿੱਤਾ। ਤੇ ਸਾਧ ਸੰਗਤ ਜੀ ਸਾਰੇ ਸਿੱਧ ਜਿਹੜੇ ਨੇ, ਕੋਈ ਆਕਾਸ਼ ਵਿੱਚ ਲੱਭ ਰਿਹਾ ਹੈ, ਕੋਈ ਪਤਾਲ ਵਿੱਚ ਲੱਭ ਰਿਹਾ ਹੈ, ਕੋਈ ਸਾਧ ਸੰਗਤ ਜੀ ਹਨੇਰੀ ਗੁਫਾਵਾਂ ਵਿੱਚ ਜਾ ਜਾ ਕਰਕੇ ਲੱਭ ਰਿਹਾ ਹੈ। ਜਦੋਂ ਕਿਤੋਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾ ਲੱਭੇ, ਸਾਰਿਆਂ ਨੇ ਆਪਣੀ ਸਿੱਧੀ ਦਾ ਬਲ ਲਾ ਲਾ ਕਰਕੇ ਬਹੁਤ ਸੂਖਸ਼ਮ ਤੋਂ ਸੂਖਸ਼ਮ ਬਿਰਤੀ ਦੇ ਨਾਲ ਵੇਖਣ ਦਾ ਯਤਨ ਕੀਤਾ ਕਿ ਕਿਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਿਸ ਪੈਣ। ਪਰ ਸਾਧ ਸੰਗਤ ਜੀ ਸਾਰੀਆਂ ਦੀਆਂ ਸਿੱਧੀਆਂ ਜਿਹੜੀਆਂ ਨੇ ਉਹ ਫੇਲ ਹੋ ਗਈਆਂ ਹਨ। ਕਿਸੇ ਦਾ ਜ਼ੋਰ ਨਾ ਚੱਲਾ। ਜਦੋਂ ਜ਼ੋਰ ਨਾ ਚੱਲਿਆ, ਹਾਰ ਹੰਭ ਕੇ ਸਾਰੇ ਹੀ ਸਾਧ ਸੰਗਤ ਜੀ ਜ਼ੋਰ ਨਹੀਂ ਚੱਲਦਾ ਤੇ ਫਿਰ ਗੁੱਸਾ ਤਾਂ ਹੈ ਮਨ ਵਿੱਚ, ਇਹਦੀ ਉਮਰ ਛੋਟੀ ਹੈ, ਇਹ ਸਾਨੂੰ ਨਵਾਂ ਗਿਆਨ ਦੇਣ ਵਾਸਤੇ ਆਇਆ ਹੈ, ਸਾਡੇ ਕੋਲ ਇੰਨੀਆਂ ਸਿੱਧੀਆਂ ਨੇ, ਇੰਨੀਆਂ ਕਰਾਮਾਤਾਂ ਨੇ ਤੇ ਅਸੀਂ ਇਹਨੂੰ ਲੱਭ ਨਹੀਂ ਸਕ ਰਹੇ ਹਾਂ। ਇਹ ਸਾਧ ਸੰਗਤ ਜੀ, ਜਿਵੇਂ ਪਾਵਨ ਬਾਣੀ ਦਾ ਫਰਮਾਨ ਹੈ ਨਾ, ਵਿੱਚ ਹਉਮੈ ਦੁੱਖ ਕੰਡਾ ਹੈ। ਜਿਹਦੇ ਬੰਦੇ ਦੇ ਅੰਦਰ ਹੰਕਾਰ ਹੁੰਦਾ ਹੈ ਨਾ, ਉਹ ਹੰਕਾਰ ਹੀ ਕੰਡਾ ਰੂਪ ਹੋ ਕਰਕੇ ਉਹਦੇ ਅੰਦਰ ਹੀ ਸਾਧ ਸੰਗਤ ਜੀ ਉਸ ਨੂੰ ਚੁੱਭਦਾ ਰਹਿੰਦਾ ਹੈ। ਆਪਣੇ ਹੰਕਾਰ ਦੇ ਨਾਲ ਹੀ ਬੰਦਾ ਦੁਖੀ ਹੁੰਦਾ ਰਹਿੰਦਾ ਹੈ, ਉਹਦਾ ਈਗੋ ਸੈਟਿਸਫਾਈਡ ਨਹੀਂ ਹੁੰਦਾ, ਉਹਦਾ ਈਗੋ ਸਾਧ ਸੰਗਤ ਜੀ ਉਹਨੂੰ ਅਟੈਂਸ਼ਨ ਇੰਨੀ ਮਿਲਦੀ ਨਹੀਂ ਹੈ, ਇੰਨਾ ਉਹਦਾ ਮਾਣ ਸਤਿਕਾਰ ਨਹੀਂ ਮਿਲਦਾ, ਇਸ ਕਰਕੇ ਈਰਖਾ ਕਰਦਾ ਹੈ, ਸੜਦਾ ਹੈ, ਬਲਦਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਜ਼ੋਰ ਤਾਂ ਚੱਲ ਨਹੀਂ ਰਿਹਾ। ਇਹ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਅਰਦਾਸ ਕੀਤੀ, ਟਕਾ ਰੱਖ ਕੇ ਮੱਥਾ ਟੇਕਿਆ। ਜਿਵੇਂ ਹੀ ਧਰਤੀ ਤੇ ਮੱਥਾ ਟੇਕਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਸੇ ਵੇਲੇ ਸਾਧ ਸੰਗਤ ਜੀ ਪ੍ਰਗਟ ਹੋ ਗਏ ਨੇ। ਇਸ ਤਰ੍ਹਾਂ ਇਹ ਸਾਰੇ ਸਿੱਧ ਜਿਹੜੇ ਨੇ ਜ਼ੋਰ ਲਾ ਕਰਕੇ ਥੱਕ ਕੇ ਹਾਰ ਗਏ। ਜਿੱਥੇ ਗਿਆਨ ਦੀ ਗੋਸ਼ਟੀ ਦੇ ਨਾਲ, ਗਿਆਨ ਚਰਚਾ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੱਲੀਂ ਬਾਤੀਂ ਇਹਨਾਂ ਤੇ ਜਿੱਤ ਹਾਸਿਲ ਕਰ ਲਈ, ਉੱਥੇ ਸ਼ਕਤੀ ਵਿਖਾ ਕਰਕੇ ਵੀ ਸਾਧ ਸੰਗਤ ਜੀ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ, ਬੇਅੰਤ ਸ਼ਕਤੀਆਂ ਵਿਖਾ ਕਰਕੇ ਇਹਨਾਂ ਸਾਰਿਆਂ ਸਿੱਧਾਂ ਦਾ ਹੰਕਾਰ ਜਿਹੜਾ ਹੈ ਉਹ ਦੂਰ ਕਰ ਦਿੱਤਾ ਹੈ। ਅੱਗੇ ਜਿਵੇਂ ਸਾਧ ਸੰਗਤ ਜੀ ਪ੍ਰਸੰਗ ਚੱਲ ਰਿਹਾ ਹੈ, ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ।